ਆ ਦੇਖ, ਆ ਦੇਖ,
ਕਰਦੀ ਹੈ। ਇਹ
ਮੈਂ ਲਾ ਬਾਈ, ਹੁਣ ਉਤਰਾ ਮੱਥਾ ਮਾਰ ਮਾਰ ਹਟ ਗਏ, ਹੁਣ ਗਰਮ ਕਰਾ ਕੇ ਤੇੜ ਕੱਢੀ ਹੈ।
ਸਮਝ ਗਿਆ ਤੇਰੀ ਗੱਲ? ਇਹ ਆ ਸਾਰੀ ਤੇੜ ਹੈ।
ਹਾਂ, ਇਹ ਤੇੜ ਹੈ। ਅਸੀਂ ਨਿਕਲੀ।
ਨਿਕਲ ਗਈ,
ਹਾਂ ਜੀ ਹਾਂ, ਆ ਗਈ ਸਾਹਮਣੇ।
ਨਿਸ਼ਾਨੀ ਲਾ ਦੇ ਉੱਥੇ ਤੱਕ, ਫੇਰ ਠੰਡੀ ਹੋਇਆ ਨਹੀਂ ਪਤਾ ਲੱਗਣੀ ਇਹ।
ਆ ਸੀ ਲੱਗ ਜੋ ਜਿਹੜਾ ਫੁੱਕ ਗਏ ਇਹਨਾਂ ਨੇ ਕਾਇ ਉਹ ਲਾ ਕੇ ਦੀ।
ਫੇਰ ਵੀ ਕੋਈ ਮੈਂ ਤੈਨੂੰ ਦੱਸਿਆ ਨਾ ਕੋਈ ਮਸਾਲਾ ਲਾਇਆ ਹੋਊ ਇਹਨਾਂ ਨੇ।
ਹਾਂ, ਇਹ ਆ ਦੇਖ, ਆ ਦੇਖ, ਆ ਦੇਖ ਰਹੇ ਆ, ਇਹ ਆ ਦੇਖ ਵੀਰੇ, ਆ ਸਾਰੀ ਲਾਈਨ ਆਹ, ਇਹ ਆਹ।
ਦਿਖਾਈ ਬਾਈ, ਇਹ ਕਿਤੇ ਤੇੜ ਨਾ ਨਿਕਲੇ ਤਾਂ ਦੇਖੋ ਨਾ ਤਰੀਕੇ ਵੀ ਆਪਣਾ ਦੱਸ ਦੇ ਮਾੜਾ ਜਿਹਾ।
ਇਹ ਤਾਂ ਇਹਦਾ ਵਿਹਲੇ ਟਾਈਮ ਖੋਲਿਆ ਜੇ ਸੀਜ਼ਨ ਚੋਂ, ਜੇ ਸੀਜ਼ਨ ਹੀ ਮਰ ਜਾਂਦਾ ਹੈ, ਸੀਜ਼ਨ ਅਗਲੇ ਦਾ ਗਿਆ।
ਸੀਜ਼ਨ ਤਾਂ ਗਿਆ ਅਗਲੇ ਦਾ ਜੀ।
ਇਹ ਤਾਂ ਵਿਹਲੇ ਟਾਈਮ ਹੈ। ਚੱਲ ਹੁਣ ਮੰਨ ਲਓ ਤੁਸੀਂ
ਆ ਲੱਗਿਆ ਪਤਾ ਪੱਕੀ ਹੋਏ ਨੇ ਜ਼ਿਮੀਂਦਾਰ।
ਐ
ਹੋਰ ਮੈਂ ਕਿਹੜੀ ਥਾਂ ਤੋਂ ਆਪਾਂ ਦੇਖ ਲਾ ਵੀ ਹੁਣ ਕਿੰਨੇ ਵਜੇ ਚੱਲੇ?
ਜਮਾਲਪੁਰ ਤੋਂ ਜੀ, ਜਮਾਲਪੁਰ ਸਵੇਰ ਦੇ ਚੱਲੇ ਹੋਏ ਸੀ ਜਮਾਲਪੁਰ ਤੋਂ ਆ ਕੇ ਪਹਿਲਾਂ ਟਾਪੇ ਵਾਲੀ, ਇਹ ਟਾਪੇ ਵਾਲੀ ਦੱਸੋ।
ਅੱਛਾ, ਟਾਪੇ ਵਾਲੀ ਬਹੁਤ ਇਹੀ ਇਹੀ ਟਾਪੇ ਵਾਲੀ। ਇਹ ਕਿਹੜਾ ਤੇਰੇ ਇਕੱਲੇ ਦਾ ਟੁੱਟ ਗਿਆ ਵੀ ਚੱਲ ਇੱਕ ਹੋਇਆ ਨਾ ਬੰਦਾ ਕਹੇ ਵੀ ਯਾਰ ਇੱਕ ਇੱਕ ਪੇਜ 'ਚ ਦਿੱਕਤ ਆ ਗਈ।
ਹਾਂ ਹਾਂ,
ਇਹ ਜਿਹਦੇ ਕੋ ਵੀ ਸਟੈਂਡਰਡ ਇਹ ਮਾਡਲ ਵਾਲਾ ਹੈ, ਉਹ ਬੰਦੇ ਦੁਖੀ ਹੋ ਕੇ ਆ ਇਸੇ ਕੰਮ ਤੋਂ ਹੀ ਦੁਖੀ ਹੈ।
ਦੁਖੀ ਐਸੇ ਕੰਮ ਤੋਂ ਦੁਖੀ ਹੈ।
ਹੁਣ ਸਵਰਾਜ ਵਾਲਾ ਹੋਵੇ, ਦੂਜੇ ਹੁਣ ਤੀਜੇ, ਆਰਾਮ ਨਾਲ ਚੀਜ਼ ਮਿਲ ਗਈ ਹੈ।
ਹਾਂ, ਆਰਾਮ ਨਾਲ ਮਿਲ ਜੇ, ਚੱਲ ਚੀਜ਼ ਫਿੱਟ ਦਾ ਹੋ ਜੇ।
ਲੀਵਰ ਦਾ ਤੀਜੇ ਪਾਸਿਓਂ ਲੀਵਰ ਲਿਆ ਕੇ ਕਿੱਧਰੋਂ ਲਾ ਦੇ
ਕਨੈਕਟਰ ਟੁੱਟ ਗਈ ਜੀ, ਬਲਾਕ ਦਾ ਮੋਰਾ ਨਿਕਲ ਗਿਆ। ਇੱਕ ਹੀ ਇੱਕ ਹੀ ਇੰਜਣ ਮਿਲਿਆ ਸਾਰੇ ਪਟਿਆਲੇ ਚੋਂ ਸਟੈਂਡਰਡ ਦਾ।
ਸਾਰੇ ਬਾਲ ਦਾ। ਇਹ ਸਮਾਨ ਫਰਕ ਨੇ, ਜਿਹੜੇ ਟਰੈਕਟਰ ਤੁਸੀਂ ਲੈਂਦੇ ਹੋ ਇਹ ਦੇਖ ਕੇ ਲਿਆ ਕਰੋ ਵੀ ਇਹ ਸਮਾਨ ਕੰਪਨੀਆਂ ਕੱਲ੍ਹ ਨੂੰ ਦਿੰਦੀਆਂ ਕਿ ਨਹੀਂ ਦਿੰਦੀਆਂ।
ਹਾਂ, ਦਿੰਦੇ
ਦੁਬਾਰੇ ਸਮਾਨ ਨੂੰ ਜ਼ਿਮੀਂਦਾਰ ਬਹੁਤ ਤੰਗ ਹੁੰਦਾ, ਨਾ ਸਪੈਂਡਲ ਮਿਲੇ ਨਾ ਹੱਬ ਮਿਲੇ। ਜਿਹੜੇ ਟਰੈਕਟਰ ਦਾ ਸਮਾਨ ਆਮ ਮਿਲਦਾ ਨਾ ਉਹ ਟਰੈਕਟਰ ਲਿਆ ਕਰੋ। ਹੁਣ ਆ ਮਾਰਦਾ ਮੱਥਾ ਸਵੇਰ ਦੇ ਚਾਰ ਜੀ ਚਾਰ ਚਾਰ ਜੀ ਆਏ ਹੋਏ ਨੇ।
ਉਹ ਟਰੈਕਟਰ। ਹਾਂ, ਸਵੇਰ ਦੇ ਮੱਥਾ ਮਾਰਨ ਲੱਗ ਰਹੇ ਆ, ਤੇੜੇ ਨਹੀਂ ਤਿਆਰੀ ਹੈਗੀ।
ਲੱਗੀ ਪਤਾ
ਲੱਗਿਆ ਪਤਾ? ਹੁਣ ਦੱਸੋ ਕੀ ਦੱਸੀਏ।
ਨਾ, ਅਸਲ ਤਾਂ ਲੱਗਦਾ ਹੀ ਨਹੀਂ ਪਤਾ।
ਉਰੇ ਉਰੇ ਗੈਲਰੀਆਂ ਆਈ ਇਹਦੇ, ਇੱਕ ਗੈਲਰੀ ਐ ਟੱਪ ਗਈ, ਇੱਕ ਗੈਲਰੀ ਐ ਵਿੱਚ ਮੁੱਦਾ ਮਾਰ ਕੇ ਦਿਖਾਉਂ ਦੇਖ ਤੁਹਾਨੂੰ।
ਹੁਣ ਪਾਊਡਰ ਮਾਰ ਕੇ ਵੀ ਨਾ ਤੇੜ ਮਾ ਸਮਝ ਲੱਗੇ ਤਾਂ ਫਿਰ ਇਹ ਤੋਂ ਉੱਪਰ ਦਾ ਇਹ ਤੋਂ ਉੱਪਰ ਦਾ ਹੁਣ ਦੱਸੋ ਕੀ ਕਰੇ ਬੰਦਾ।
ਹਾਂ, ਨਾ ਕੁਛ ਨਹੀਂ ਲੱਗਦਾ ਸਮਝ। ਹਾਂ ਦੱਸੋ ਹੋਰ ਕੀ।
ਤੇ ਲਿਫਟ ਚੱਕਣ 'ਚ ਵੀ ਦਿੱਕਤ ਕਰਦਾ ਕਿ ਬਸ ਤੇਲ ਤੇਲ ਹੀ ਨਿਕਲਦਾ?
ਲਿਫਟ ਚੱਕਣ 'ਚ ਵੀ ਦਿੱਕਤ ਕਰਦਾ, ਤੇਲ ਪੂਰਾ ਹੁੰਦਾ ਜੀ ਇਸ ਤੇਲ ਚੋਂ।
ਹਾਂ, ਤੇਲ
ਤੇਲ ਕਮ ਤੋਂ ਕਮ
ਜਦੋਂ ਲਿਫਟ ਚੱਕਦੇ ਆ ਉਦੋਂ ਹੀ ਨਿਕਲਦਾ ਤੇਲ।
ਤਤੀਰੀਆਂ ਮਾਰਦਾ ਪੂਰੀਆਂ।
ਉਦੋਂ ਜਦੋਂ ਲਿਫਟ ਚੱਕਦੇ ਆ ਤੇਲ ਨਿਕਲਦਾ ਹੈ ਫੇਰ ਹੀ।
ਅੱਛਾ, ਆਓ ਨਹੀਂ ਤਾਂ ਕੀ ਸੌਂਕਾ ਖੋਲਣ ਦਾ ਇਹਨੂੰ।
ਨਹੀਂ ਕੀ ਸ਼ੌਂਕ ਹੈ ਇਹ ਦੇਖ, ਸਾਰਾ ਦਾ ਲਿਬੜਿਆ ਪਿਆ ਟਾਪਾ ਤੇ।
ਹਾਂ ਆ, ਜੇ ਮਾੜਾ ਮੋਟਾ ਤੇਲ ਚੁਲੀ ਜਾਂਦਾ ਫਿਰ ਤਾਂ ਚੱਲ ਕੋਈ ਗੱਲ ਨਹੀਂ, ਜ਼ੋਰ ਮਾਰੀ ਜਾਂਦਾ ਨਾ, ਜ਼ੋਰ ਵੀ ਨਹੀਂ ਮਾਰਦਾ ਹੋਣਾ, ਪ੍ਰੈਸ਼ਰ ਹੀ ਲੀਕ ਹੋ ਜਾਂਦਾ ਇੱਥੋਂ।
ਹਾਂ, ਤੇਲ ਤੇਲ ਚੋਂ ਹੀ ਜਾਂਦਾ। ਹੋਰ ਜੀ,
ਆਹ ਲਾਇਆ ਲਾਟੂ ਜਿਹਾ ਦਾ ਇੱਥੇ ਆ ਜਿਹੜਾ ਬਾਲ ਜਾ।
ਇੱਕ ਇਹ ਬਾਲ ਉਰੇ ਲਾ ਰੱਖਿਆ, ਦੋ ਬਾਲ ਥੱਲੇ ਲਾ ਰੱਖਿਆ ਇਹਦੇ, ਐ ਐ ਦੋ ਬਾਲ।
ਹਾਂ ਹਾਂ ਹਾਂ, ਅੱਛਾ, ਜਿਹੜੇ ਸਲੀਪ ਨੂੰ ਲੱਗਦੇ ਕਿ ਇਹਨੂੰ ਹੀ ਲੱਗਦੇ ਆ?
ਹਾਂ, ਇਹਨੂੰ ਲੱਗਦੇ ਆ ਟਾਪੇ ਨੂੰ।
ਟਾਪੇ ਨੂੰ ਹੀ।
ਹਾਂ, ਤਾਂ ਹੀ ਤਾਂ ਗੈਲਰੀ ਕਮਜ਼ੋਰ ਹੋਈ ਹੈ ਇਹਦੀ।
ਅੱਛਾ ਅੱਛਾ,
ਇਹਦੀ ਇਹਦੀ ਗੈਲਰੀ ਹੈ ਉਰੇ, ਗੈਲਰੀ ਦੇ ਰਖੀ ਹੈ, ਟਾਪੇ ਨੂੰ ਦੋ ਲਾ ਰੱਖੇ ਆ ਬਾਲ, ਉਹਨਾਂ ਕਰਕੇ ਗੈਲਰੀ ਕਮਜ਼ੋਰ ਹੈ।
ਨਹੀਂ
ਉਰੇ ਜ਼ੋਰ ਪੈਂਦਾ, ਗੈਲਰੀ ਪਾੜ ਜਾਂਦੀ ਹੈ।
ਨਹੀਂ, ਇਹ ਤੇ ਤਜਰਬਾ ਕਰਦੇ ਰਹੇ ਨੇ ਸਟੈਂਡਰਡ ਵਾਲੇ, ਇਹਦੇ ਟਾਪੇ ਤੇ ਤਜਰਬਾ ਕਰਿਆ ਸਾਰਾ ਇਹਨਾਂ ਨੇ।
ਹੋਰ ਜੀ। ਹਾਂ ਹਾਂ,
ਲੱਗੂ ਪਤਾ ਕੋਈ ਕਾਕੇ।
ਇਹਦੇ ਨਾਲ ਤਾਂ ਗੈਸ ਬੱਤੀ ਮਰਾ ਲਾ ਮੇਰਾ ਵੀਰ, ਗੈਸ ਬੱਤੀ ਨਾਲ ਪਤਾ ਲੱਗ।
ਹਾਂ
ਜੇ ਅੱਜ ਆਪਾਂ ਵੈਲਡ ਕਰਾ ਕੇ ਟਰੈਕਟਰ ਵੇਚਦੇ ਆ ਮੰਨ ਲਾ, ਅਗਲੇ ਦਾ ਵੀ ਆਪਾਂ ਧੋਖੇ ਵਾਲੀ ਗੱਲ ਆ।
ਹਾਂ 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 ਨਾ ਹਾਂ ਹਾਂ ਹਾਂ
ਜਿਸ ਤਰ੍ਹਾਂ ਸਾਡੇ ਨਾਲ ਕਰ ਗਿਆ ਕੋਈ, ਉਸ ਤਰ੍ਹਾਂ ਅਸੀਂ ਨਾ ਕਰੀਏ। ਇਹ ਤਾਂ ਕਹਿੰਦੇ ਆ ਵੀ ਚੀਜ਼ ਅਗਲੇ ਨੂੰ ਦੱਸ ਕੇ ਦੇ ਦਿਓ ਵੀ ਆਹ ਚੀਜ਼ ਆ ਭਾਈ, ਅਗਲਾ ਨਾ ਤੰਗ ਹੋਵੇ ਜਾ ਕੇ। ਹੁਣ ਮਿਲਦੀ ਹੋਵੇ ਤਾਂ ਤੁਸੀਂ ਪੈਸੇ ਲਾਉਣ ਨੂੰ ਵੀ ਤਿਆਰ ਆ।
ਹਾਂ ਨਾ ਨੂੰ ਤਿਆਰ ਹਾਂ।
ਹੁਣ ਮੈਂ ਚਲੋ
ਪਰ ਆਹ ਨਵਾਂ ਟਾਪਾ ਦਿੱਲੀ ਤੱਕ ਪਤਾ ਕਰ ਲਿਆ ਜੀ ਅਸੀਂ ਫੋਨ ਕਰਕੇ, ਨਹੀਂ ਸਾਈਡ ਗੇਅਰ ਦਾ ਨਹੀਂ ਮਿਲਿਆ।
ਅੱਛਾ ਨਹੀਂ ਮਿਲਿਆ। ਹੁਣ ਪਤਾ ਕੀ ਕਹਿਣਗੇ ਲੋਕ ਵੀਡੀਓ 'ਚ, ਉਹ ਇੱਥੇ ਹੰਡਿਆਏ ਪਤਾ ਕਰ ਲੈਣਾ ਸੀ, ਫਲਾਣੇ ਪਤਾ ਕਰ ਲੈਣਾ ਸੀ, ਵੀ ਅਗਲਾ ਬੋਲਾ ਥੋੜਾ ਸਾਰੇ ਪਤਾ ਕਰੇ ਹੀ ਹੁੰਦਾ ਅਗਲੇ ਨੇ।
ਹਾਂ
ਪਿੱਛੇ ਇਹਦਾ ਸਪੈਂਡਲ ਨਹੀਂ ਲੱਭਿਆ ਬੰਦੇ ਨੂੰ, ਮੈਂ ਵੀਡੀਓ ਪਾਈ ਸੀ, ਫਿਰ ਕੰਪਨੀ ਵਾਲੇ ਕਹਿਣ ਜੀ ਸਾਡੇ ਤੋਂ ਅਸੀਂ ਕਰਕੇ ਦਵਾਂਗੇ ਜੀ ਫਲਾਣਾ
ਹਾਂ
ਆ ਸੀਗਾ ਯਾਰ,
ਹੁੰਦਾ। ਤਾਂ ਮੌਕੇ ਦੀ ਗੱਲ ਆ, ਨਿਕਲ ਗਈ ਤੇੜ ਬਾਈ,
ਆ ਸੀਗਾ ਸੋਨੂੰ ਓਏ, ਆ ਸੀਗਾ, ਆਹ ਦੇਖ ਵੀਰੇ,
ਹਾਂ ਹਾਂ
ਨਿਕਲ ਗਈ ਤੇੜ।
ਇਹ ਆ ਦੇਖ ਰੈਡੀ, ਇਹ ਆ ਆ
ਹਾਂ ਇਹ ਦੇਖੋ,
ਕਿਉਂ ਮੈਂ ਕਿਹਾ ਨਾ ਗਰਮ
ਆ ਸਾਰੀ ਸੀਗੀ ਆ।
ਇਹ ਇਹ ਦੇਖੋ, ਇਹ ਦੇਖੋ, ਐ ਨਿਕਲਦੀ
ਕਰਾ ਕੇ ਨਿਕਲੂਗੀ।
ਆ ਦੇਖ, ਆ ਦੇਖ,
ਹੈ ਇਹ।
ਮੈਂ ਲਾ ਬਾਈ ਹੁਣ ਉਤਰਾ ਮੱਥਾ ਮਾਰ ਮਾਰ ਹਟ ਗਏ, ਹੁਣ ਗਰਮ ਕਰਾ ਕੇ ਤੇੜ ਕੱਢੀ ਹੈ,
ਸਮਝ ਗਿਆ ਮੇਰੀ ਗੱਲ? ਆਹ ਇਹ ਆ ਸਾਰੀ ਤੇੜ ਹੈ।
ਹਾਂ, ਇਹ ਤੇੜ ਹੈ ਅਸੀਂ ਨਿਕਲ।
ਨਿਕਲ ਗਈ।
ਹਾਂ ਜੀ ਹਾਂ, ਆ ਗਈ ਸਾਹਮਣੇ।
ਨਿਸ਼ਾਨੀ ਲਾ ਦੇ ਉੱਥੇ ਤੱਕ, ਫੇਰ ਠੰਡੀ ਹੋਇਆ ਨਹੀਂ ਪਤਾ ਲੱਗਣੀ ਇਹ।
ਆ ਸੀਗੀ ਲੱਗ ਜੋ ਜਿਹੜਾ ਫੁੱਕ ਗਏ ਇਹਨਾਂ ਨੇ ਕਾਇ ਉਹ ਲਾਰ ਕੇ ਦੀ।
ਫੇਰ ਵੀ ਗਈ।
ਹਾਂ, ਇਹ ਆ ਦੇਖ, ਆ ਦੇਖ, ਆ ਦੇਖ ਰਹੇ ਆ, ਇਹ ਆ ਦੇਖ ਵੀਰੇ, ਆ ਸਾਰੀ ਲਾਈਨ ਆਹ, ਇਹ ਆਹ।
ਮੈਂ ਤੈਨੂੰ ਦੱਸਿਆ ਨਾ ਕੋਈ ਮਸਾਲਾ ਲਾਇਆ ਹੋਊ ਇਹਨਾਂ ਨੇ। ਦਿਖਾਈ ਬਾਈ, ਇਹ ਕਿਤੇ ਤੇੜ ਨਾ ਨਿਕਲੇ ਤਾਂ ਦੇਖੋ ਨਾ ਤਰੀਕੇ ਵਧੀਆ ਆਪਣਾ ਦੱਸ ਦੇ ਮਾੜਾ ਜਿਹਾ।
ਇਹ ਤਾਂ ਇਹਦਾ ਵਿਹਲੇ ਟਾਈਮ ਖੁੱਲਦਾ ਜੇ ਸੀਜ਼ਨ ਚੋਂ, ਜੇ ਸੀਜ਼ਨ ਹੀ ਮਰ ਜਾਂਦਾ ਹੈ, ਸੀਜ਼ਨ ਅਗਲੇ ਦਾ ਗਿਆ।
ਸੀਜ਼ਨ ਤਾਂ ਗਿਆ ਅਗਲੇ ਦਾ ਜੀ।
ਇਹ ਤਾਂ ਵਿਹਲੇ ਟਾਈਮ ਹੈ, ਚੱਲ ਹੁਣ ਮੰਨ ਲਓ ਤੁਸੀਂ।
ਹੂੰ ਆ ਲੱਗਿਆ ਪਤਾ ਪੱਕਾ?
ਹਾਂ ਜੀ ਹਾਂ, ਲਓ ਜੀ, ਬਸ ਛੱਡ ਦੋ ਜੀ, ਛੱਡ ਦੋ।
ਜੇ ਹੋਰ ਕਿਤੇ ਸ਼ੱਕ ਆ ਹੁਣ ਉੱਥੇ ਵੀ ਮਾਰ ਕੇ।
ਆਹ ਦੇਖੀ ਸੋਨੂੰ, ਆ ਦੇਖ ਰਹੇ ਵੀਰੇ?
ਹਾਂ ਹਾਂ
ਉੱਪਰ ਆ ਗਈ ਨਾ। ਆਹਾ, ਹਾਂ, ਚਲੋ ਜੀ।
ਆ ਗਈ ਹੁਣ।
ਲਓ ਜੀ ਚੱਕੋ।
ਅਰਲਾ ਡੇਟ ਲਾਈ ਹੋਈ ਸੀ ਇਹਨਾਂ ਨੇ।
ਮੈਂ ਤੈਨੂੰ ਦੱਸਿਆ ਨਾ ਵੀ ਇਹ ਤਾਂ ਗਰਮ ਕਰੇ। ਪਿੰਡ ਕੱਢਿਆ ਇਹਦਾ ਵੀ ਟਰੈਕਟਰ ਲੈਣਾ ਚਾਹੀਦਾ ਕਿ ਨਹੀਂ ਇਹ ਸਟੈਂਡਰਡ?
ਜਦੋਂ ਸਮਾਨ ਨਹੀਂ ਮਿਲਦਾ ਟਰੈਕਟਰ ਕੀ ਲੈਣਗੇ ਜੀ?
ਅੱਛਾ, ਇਹ ਮਾਡਲ ਕਿਹੜਾ ਤਾਇਆ ਇਹ?
ਇਹ ਚੌਦਾਂ ਮਾਡਲ ਹੈ।
ਚੌਦਾਂ ਮਾਡਲ ਹੈ।
ਚੌਦਾਂ ਮਾਡਲ ਹੈ,
ਕਿੰਨਾ ਚਿਰ ਹੋ ਗਿਆ ਆਪਣੇ ਕੋਲ?
ਮੇਰੇ ਕੋਲੇ ਤਾਂ ਦੋ ਹੀ ਸਾਲ ਹੋਏ ਆ, ਮੈਂ ਤਾਂ ਚੱਲਦਾ ਲਿਆ ਸੀ, ਉਹਨਾਂ ਨੇ ਵੀ ਮੇਰੇ ਖਿਆਲ ਦੁਖੀ ਹੋਏ ਨੇ ਵਿੱਚੇ।
ਅੱਛਾ ਅੱਛਾ, ਜਿਹਨਾਂ ਕੋਲ ਪਹਿਲਾਂ ਵੀ ਸੀ।
ਹਾਂ ਹਾਂ,
ਪਹਿਲਾਂ ਸੀ ਉਹਨਾਂ।
ਅੱਛਾ,
ਉਹਨਾਂ ਨੇ ਵੇਚਤਾ, ਮੈਂ ਲਿਆ ਆ। ਮੇਰੇ ਕੋਲੇ ਆਉਣ ਸਾਰ ਪਹਿਲਾਂ ਤਾਂ ਇਹਦਾ ਇੰਜਣ ਦੀ ਕਲੈਕਟਰ ਟੁੱਟ ਗਈ, ਦੋਵੇਂ ਪਾਸੇ ਘੇਰੇ ਨਿਕਲ ਗਏ ਤੇ ਇੰਜਣ ਪਾਟ ਗਿਆ।
ਆ ਬਲਾਕ ਟੁੱਟ ਗਿਆ ਸੀ ਨਾ। ਹੂੰ ਕਿੰਨੇ ਪੈਸੇ ਲੱਗ ਗਏ ਉਦੋਂ ਫਿਰ ਜਦੋਂ ਬਲਾਕ ਕਰਾਇਆ?
ਉਦੋਂ ਤੋਂ ਲੱਗ ਗਿਆ ਪਚੱਤਰ ਹਜ਼ਾਰ। ਇੱਥੋਂ ਇੰਜਣ ਲੈ ਕੇ ਗਏ ਦੂਜੇ ਫੋਰ ਬਾਈ ਫੋਰ, ਕੋਈ ਇੱਥੇ ਕਬਾੜ ਚ ਆ ਰਿਹਾ ਸੀ ਕੁਦਰਤੀ ਇੱਕ ਟਰੈਕਟਰ, ਉਹਦਾ ਇੰਜਣ ਖੋਲ ਕੇ ਲੈ ਕੇ ਗਏ, ਉਹ ਇੱਥੇ ਸਿੱਟ ਗਏ।
ਪਝੱਤਰ ਹਜ਼ਾਰ। ਅੱਛਾ, ਚਲੋ ਇੰਜਨ ਠੀਕ, ਉਹ ਠੀਕ ਨਿਕਲ ਗਿਆ ਜਿਹੜਾ ਲੈ ਕੇ ਗਏ।
ਉਹ ਠੀਕ ਨਿਕਲ ਗਿਆ ਜੀ, ਠੀਕ
ਉਹ ਠੀਕ ਹੈ,
ਚੱਲ ਇਹ ਵੀ ਸ਼ੁਕਰ ਆ ਉਹ
ਠੀਕ, ਹਾਂ ਉਹ
ਹਜੇ ਤਾਂ ਠੀਕ ਹੈ।
ਨਿਕਲ ਗਿਆ, ਜੇ ਉਹ ਤੇ ਵੀ ਲੱਗ ਜਾਂਦੇ ਪੈਸੇ ਤੇ ਦੁੱਗਣੇ 'ਚ ਪੈ ਜਾਣਾ ਤੇ।
ਠੀਕ, ਹਾਂ ਹਾਂ ਹੋਰ ਉਹ ਮੜਾਇਆ ਠੀਕ ਨਿਕਲ ਗਿਆ।
ਹਾਂ
ਹੂੰ
ਉਹ ਲਾਇਆ।
ਵੀ ਹੁਣ ਜਿਹਨੇ ਸਟੈਂਡਰਡ ਨਵਾਂ ਜਿਹੜਾ ਕਢਾਉਣ ਦਾ ਸੋਚੇ ਅਗਲਾ ਵੀ ਹੱਥ
ਹਾਂ,
ਨਹੀਂ ਲੈਣਾ ਨਹੀਂ ਚਾਹੀਦਾ,
ਖੜੇ ਕਰਾਉਣ ਵਾਲਾ ਕੰਮ ਆ।
ਨਾ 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 ਜੀ, ਜੇ
ਸਮਾਨ ਨਹੀਂ ਮਿਲਦਾ ਜੀ।
ਜੇ ਕੰਪਨੀ ਵਾਲੇ ਸਮਾਨ ਨਹੀਂ ਦੇਣਗੇ ਜੱਟ ਤਾਂ ਫਿਰ ਇੱਥੇ ਕਬਾੜੀਆਂ ਜੋਗਾ ਰਹਿ ਗਿਆ।
ਸਮਾਨ ਤਾਂ ਕੁਛ ਮਿਲਦਾ ਨਹੀਂ। ਹਾਂ ਹੋਰ ਇਹ ਕਬਾੜ।
ਇਹ ਤਾਂ ਹੁਣ ਇਹ ਵੀ ਚਲੋ ਮਾੜਾ ਮੋਟਾ ਕਬਾੜ ਚੋਂ ਸਮਾਨ ਮਿਲ ਜਾਂਦਾ, ਨਹੀਂ ਤਾਂ ਫਿਰ ਏਜੰਸੀਆਂ ਤਾਂ ਐਂ ਹੱਥ ਖੜੇ ਕਰ ਦਿੰਦੇ ਨੇ ਵੀ ਅਸੀਂ ਤਾਂ ਮੰਗਾ ਕੇ ਦੇਵਾਂਗੇ।
ਰੇਡੀਏਟਰ ਲੀਕ ਹੋ ਗਿਆ ਜੀ। ਰੇਡੀ ਇੱਕ ਹੋਰ ਦੱਸਦੇ ਆ, ਰੇਡੀਏਟਰ ਲੀਕ ਹੋ ਗਿਆ ਮੇਰੇ ਟਰੈਕਟਰ ਤੇ ਕੰਪਿਊਟਰ ਕਰਾਏ ਤੇ ਚੱਲਣ ਲੱਗ ਰਿਹਾ, ਰੇਡੀਏਟਰ ਲੀਕ ਹੋ ਗਿਆ, ਲੀਕ ਹੋ ਗਿਆ।
ਹੂੰ। ਅੱਛਾ, ਅੱਛਾ। ਹੂੰ ਅੱਛਾ।
ਮੈਂ ਆ ਮਿਸਤਰੀ ਕੋਲੇ ਆ ਗਿਆ, ਆਰਾਮ ਕਰਨ ਨੂੰ ਕਿਹਾ ਵੀ ਆਹ ਰੇਡੀਏਟਰ ਚੱਲ ਟਵਾਣੇ ਚੱਲੀਏ।
ਹਾਂ ਹਾਂ
ਟਵਾਣੇ ਸਾਰੇ ਪਤਾ ਕਰ ਲਿਆ, ਰੇਡੀਏਟਰ ਮਿਲਿਆ, ਉੱਥੋਂ ਚੱਕਿਆ,
ਰੇਡੀਏਟਰ ਨਹੀਂ ਮਿਲਿਆ,
ਹਾਂ।
ਪੂਰੇ ਪਟਿਆਲੇ ਆਏ, ਪਟਿਆਲੇ ਤੋਂ ਟੈਂਕੀ ਲਵਾ ਕੇ ਲੈ ਕੇ ਗਏ ਉਤਲੀ,
ਰੇਡੀਏਟਰ ਨਹੀਂ ਮਿਲਿਆ, ਟੈਂਕੀ
ਲੈ
ਰੇਡੀਏਟਰ
ਫੇਰ ਵੀ ਉਹ ਹੋਰ ਟਰੈਕਟਰ ਹੀ ਲਵਾ ਕੇ ਲੈ ਕੇ ਗਏ।
ਕਿੱਡੀ ਕਿੱਡੀ ਕੁ ਚੀਜ਼ ਆ ਰੇਡੀਏਟਰ, ਕਿੱਡਾ ਕੁ
ਹਾਂ,
ਹਾਂ
ਤੋਪ ਆ ਲਾਤਾ
ਉਹ ਨਹੀਂ ਮਿਲਿਆ, ਟੈਂਕੀ ਲਵਾਈ, ਦੋ ਦਿਨ ਖੜਿਆ ਰਿਹਾ ਟਰੈਕਟਰ।
ਬਾਈ। ਇਹ ਪਤਾ ਕੀ ਆ, ਇਹ ਤਾਂ ਹੁਣ ਦੇਖਾ
ਹਾਂ
ਹੁਣ ਹੁਣ ਵੇਚ
ਦਿਖਾਵਾ, ਇਹ ਵੀਡੀਓ ਤਾਂ ਹੀ ਬਣਾਈ ਉਹ ਲੋਕਾਂ ਨੂੰ ਪਤਾ ਲੱਗ ਜੇ।
ਹਾਂ
ਪਿੱਛੇ ਸਪੈਂਡਲ ਇੱਕ ਜ਼ਿਮੀਂਦਾਰ ਦਾ ਟੁੱਟ ਗਿਆ, ਉਹਦੀ ਵੀਡੀਓ ਪਾਈ, ਉਹ ਕੋਈ ਕਹੇ ਇਹ ਫਲਾਣੀ ਥਾਂ ਨਹੀਂ ਗਿਆ ਹੋਣਾ ਲੈਣ, ਕੋਈ ਕਹੇ ਢੰਡਿਆਈ ਨਹੀਂ ਗਿਆ ਹੋਣਾ ਲੈਣ, ਕੋਈ ਕਹੇ
ਹੂੰ ਹੂੰ।
ਹਾਂ ਹਾਂ
ਲੁਧਿਆਣੇ ਸਾਡੇ ਆ ਜੇ ਵਾਧੋ ਵੀ ਅਗਲਾ ਕੋਈ ਬਾਈ ਬੌਲਾ ਨਹੀਂ ਹੁੰਦਾ, ਕੋਈ ਥਾਂ ਨਹੀਂ ਛੱਡੀ ਇਹਨਾਂ ਨੇ।
ਅਸੀਂ ਦਿੱਲੀ ਤੱਕ ਪਤਾ ਕਰ ਲਿਆ ਜੀ ਇਹਦਾ ਟਾਪੇ ਦਾ। ਹਾਂ,
ਹੁਣ ਜਾਂ ਤੁਸੀਂ ਦੱਸ ਦਿਓ ਵੀ ਕੋਈ ਥਾਂ ਜਿੱਥੇ ਪਿਆ ਹੋਵੇ।
ਹੁਣ ਹਾਰ ਕੇ ਅੱਜ ਸਾਰਾ ਪਹਿਲਾਂ ਘੁੰਮ ਕੇ ਬਾਗੇ, ਅੱਜ ਕਾਕੇ ਕੋਲੇ ਤਾਂ ਹੀ ਆਏ।
ਹੈਂ ਹਾਂ, ਆਣਾ ਵੈਲਡ ਕਰਾਉਣ ਲੱਗੇ ਨੇ, ਕਰਾ ਦਈਏ, ਕੋਲ ਕੋਈ ਜੀ ਨਹੀਂ ਕਰਦਾ।
ਮੈਂ ਕਿਹਾ ਬਈ ਹਾਂ ਹਾਂ ਬਈ ਚੱਲ ਵੈਲਡ ਕਰਾਈਏ, ਅੱਜ ਵੀ ਸਾਰੇ ਘੁੰਮੇ ਆਏ।
ਪੈਸੇ ਵੀ ਪੰਜ ਹਜ਼ਾਰ ਵੱਧ ਦੇਣ ਨੂੰ ਤਿਆਰ ਨੇ, ਵੀ ਜੋ ਕੀਮਤ ਅਗਲਾ ਕਹਿੰਦਾ ਮੂੰਹੋਂ ਕਹੇ ਤਾਂ ਸਹੀ, ਕੋਈ ਰੁਪਈਆ ਨਹੀਂ ਘਟਾਉਂਦੇ ਅਗਲਾ ਕਹਿੰਦਾ।
ਹਾਂ ਹਾਂ, ਫਿਰ ਹਜੇ ਇਹਦਾ ਕੀ ਪਤਾ ਲੱਗਦਾ ਹੈ ਵੀ ਚੱਲੂਗਾ ਨਹੀਂ ਚੱਲੂਗਾ, ਇਹਦਾ ਕੋਈ ਪਤਾ ਨਹੀਂ ਹੈਗਾ ਹਜੇ।
ਹਾਂ, ਇਹ ਤਾਂ ਇਹ ਤੁਹਾਨੂੰ ਪਤਾ ਇਹ ਕਿੱਥੇ ਚੱਲਣੇ ਨੇ ਜੀ, ਇਹ ਤਾਂ ਤੁਹਾਨੂੰ ਪਤਾ ਚੱਲਣ ਚਲਾਉਣ ਵਾਲਾ ਕੰਮ ਤਾਂ ਇਹ ਤਾਂ ਇਹ ਤਾਂ ਇੱਕ ਬਿਲਡਿੰਗ ਤਾਂ ਇੱਕ
ਹਾਂ, ਇਹਦਾ ਹਾਂ ਇਹਦਾ ਵੈਲਡ ਹੈ ਇੱਕ। ਹਾਂ, ਇਹਦਾ ਜੁਗਾੜ ਕਰਦੇ
ਇਹ ਵੇਚਣੇ ਵੀ ਔਖੇ ਹੋ ਜਾਂਦੇ, ਲੈ ਤਾਂ ਲੈਂਦੇ ਆ, ਵਿਕ- ਵਿਕਦੇ ਵੀ ਨਹੀਂ ਟਰੈਕਟਰ
ਹੈਂ। ਨਾ ਨਾ, ਫਿਰ ਜਦੋਂ
ਹੈ।
ਇੱਥੇ, ਕਬਾੜ 'ਚ ਜਦੋਂ ਮਰਜ਼ੀ ਦੇ ਦਿਓ।
ਹਾਂ ਹਾਂ, ਹੋਰ ਹਾਂ
ਰੀਸੇਲ ਮਾਰਕੀਟ ਨਹੀਂ ਹੈ ਜੀ, ਮਾਰਕੀਟ ਨਹੀਂ ਹੈ। ਟਰੈਕਟਰ ਸਵਰਾਜ ਲੈ ਲਓ ਤੁਸੀਂ, ਮਹਿੰਦਰਾ ਅਰਜਨ ਲੈ ਲਓ,
ਅੱਠ ਸੌ ਪਚਵੰਜਾ ਲਿਓ
ਹੂੰ
ਪਚਵੰਜਾ ਲੈ ਲਓ, ਅੱਖਾਂ ਮੀਚ ਕੇ ਜੌਂਡੀਅਰ ਲੈ ਲੈ,
ਜਾਂ
ਜੌਂਡੀਅਰ ਲੈਣਾ,
ਇਹ ਸਮਾਨ ਮਿਲਦਾ ਹੋਵੇ, ਕੋਈ ਟਰੈਕਟਰ
ਅਰਜਨ ਲੈ ਲਓ।
ਸਮਾਨ ਮਿਲਦਾ ਹੋਵੇ।
ਹੋਵੇ ਯਾਰ, ਆਪਾਂ ਨੂੰ ਕਿਹੜਾ ਕਿਸੇ ਨੇ ਕੋਈ ਦੇਣਾ ਵੀ ਕਿਸੇ ਦੀ ਐਡ ਕਰੀਏ ਅਸੀਂ।
ਹਾਂ, ਨਾ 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 ਨਾ।
ਇੱਕ ਆ ਸਾਡੇ ਮੁੰਡੇ ਨਵੇਂ ਨਾ ਏਜੰਸੀਆਂ ਜਾ ਜਾ ਵੀਡੀਓ ਬਣੀਆਂ ਪਾਉਂਦੇ ਨੇ, ਆਹ ਨਵਾਂ ਆ ਗਿਆ, ਨਵਾਂ ਆ ਗਿਆ।
ਹੂੰ ਹੂੰ ਇਹ ਨਵਾਂ ਆ ਗਿਆ।
ਕੋਈ ਏਜੰਸੀ ਵਾਲਾ ਕੋਈ ਸਮਾਨ ਤਾਂ ਰੱਖੇ ਨਾ ਟਰੈਕਟਰ ਦਾ।
ਹਾਂ, ਸਮਾਨ ਤਾਂ ਰੱਖੇ।
ਚਲੋ ਬਾਈ, ਆ ਵੀਡੀਓ ਬਣਾਈ ਆ ਦੁਖੀ ਹੋਏ ਕਿਸਾਨ ਦੀ, ਜੇ ਕੋਈ ਸਟੈਂਡਰਡ ਵਾਲਾ ਸੁਣਦਾ ਹੋਵੇ ਭਾਈ ਆ ਹੱਲ ਕਰੋ।
ਹੂੰ ਹੂੰ।
ਆ ਕਿਹੜੇ ਤੁਹਾਨੂੰ ਇੰਜੀਨੀਅਰ ਨੇ ਸਲਾਹ ਦਿੱਤੀ ਸੀ ਵੀ ਇਹੋ ਜਿਹਾ ਟਾਪਾ ਬਣਾਉਣ ਦਾ?
ਇਹ ਬਾਲ ਬਾਲ ਵਿੱਚ ਜਿਹੜੇ ਲਾਏ ਆ ਨਾ, ਇਹ ਬਾਲ ਬਹੁਤ ਗਲਤ ਲਾਏ ਆ ਇਹ ਗੈਲਰੀ ਬਣਾ ਕੇ।
ਨਹੀਂ, ਇਹਨਾਂ ਨੂੰ ਬੰਦਾ ਪੁੱਛੇ ਵੀ ਜਿਨ੍ਹਾਂ ਦੇ ਪਹਿਲਾਂ ਟਾਪੇ ਆਉਂਦੇ ਉਹ ਬੋਲੀ ਨੇ, ਇੰਨੀਆਂ ਕੰਪਨੀਆਂ ਚੰਗੇ ਭਲੇ ਟਾਪੇ ਆਉਂਦੇ, ਉਹੋ ਜਿਹਾ ਤੁਸੀਂ ਬਣਾ ਦਿਓ।
ਹਾਂ ਹਾਂ ਜੀ, ਇਹ ਇਹ ਟੱਪ ਇਹ ਟੱਪਾ ਨਾ ਗੈਲਰੀ ਜਮਾ ਪਤਲੀ ਗੈਲਰੀ ਰਹਿ ਰਹੀ ਹੈ ਜੀ, ਇਹਦਾ ਟੱਪ ਹੈ ਉੱਪਰਲੀ
ਅੱਜ ਤੱਕ ਕਦੇ ਟੁੱਟੇ ਨਹੀਂ ਕਿਸੇ, ਨਾ ਤਾਂ ਕਦੇ ਕਿਸੇ ਟਰੈਕਟਰ ਦੀ ਕਨੈਕਟਰ ਟੁੱਟੀ ਹੈ
ਮੈਂ ਕਹਿੰਦਾ, ਮੈਂ
ਪਲੇਟ।
ਜਿਵੇਂ ਇਹਨਾਂ ਦੀ ਟੁੱਟੀ ਹੈ।
ਮੇਤਰੀ ਇਹ ਕਹਿਣਾ, ਆਪਣੇ ਸਟੈਂਡਰਡ ਵਾਲਾ ਇੰਡੋ ਫਾਰਮ, ਆਪਣਾ ਇੰਡੋ ਫਾਰਮ ਦਾ ਸਵਰਾਜ ਦਾ ਟਾਪਾ ਇੱਕੋ ਮਿੱਕੋ ਜਿਹਾ,
ਹਾਂ ਹਾਂ,
ਹਾਂ,
ਇੱਕੋ ਮਿੱਕੋ ਹੈ।
ਉਹ ਜਿਹੋ ਜਿਹਾ ਮਰਜ਼ੀ ਲੈ ਲਾ।
ਹਾਂ, ਇਹ
ਇਹਨਾਂ ਨੇ ਪਤਾ ਨਹੀਂ ਕੀ ਸੋਚ ਕੇ ਬਣਾ ਲਿਆ ਵੀ ਸਾਡੀ ਕੋਈ ਕਾਪੀ ਨਾ ਕਰ ਲੇ ਕੋਈ,
ਇਸ ਨਾਲੋਂ ਤਾਂ ਇਸ ਨਾਲੋਂ ਤਾਂ ਇਹ
ਐਂ ਹੈ।
ਇਹੋ ਜਿਹਾ ਬਣਾ ਲੈਂਦੇ।
ਇਹ ਇੰਨਾ ਬਦਲੇ ਦਿੰਦੇ, ਜ- ਉਸ ਮੈਂ ਸੋਨਾਲੀਕਾ ਵਾਂਗੂ ਲਾ ਦੇਣ ਦੇ।
ਹੋਰ ਮੈਂ ਨਾ ਇਹਦਾ ਕਿਹਨੂੰ ਕਹਿਣਾ, ਨਾ ਇਹਨੂੰ ਹੋਰ ਲੱਗੇ ਕੋਈ, ਨਾ ਇਹਨੂੰ ਹੋਰ ਲੱਗੇ ਕੋਈ।
ਹਾਂ, ਨਾ ਕੋਈ ਹੋਰ ਲੱਗੇ।
ਚਲੋ ਬਾਈ, ਲਾਈਕ ਸ਼ੇਅਰ ਕਰਦੇ ਵੀਡੀਓ, ਧੰਨਵਾਦ ਜੀ।
ਸਹੀ ਗੱਲ ਬਾਈ।
ਆ ਸਟੈਂਡਰਡ ਵਾਲਿਓ, ਇੱਕ ਇੱਕ ਟਾਪਾ ਜ਼ਿਮੀਂਦਾਰ ਨੂੰ ਨਾਲ ਦੇ ਦਿਆ ਕਰੋ। ਜਦੋਂ ਤੁਸੀਂ ਟਰੈਕਟਰ ਵੇਚਣਾ ਹੁੰਦਾ ਉਦੋਂ ਤਾਂ ਸਿਫਤਾਂ ਬਹੁਤ ਕਰਦੇ ਹੋ ਵੀ ਸਾਡਾ ਟਰੈਕਟਰ ਐਡਾ, ਸਾਡਾ ਟਰੈਕਟਰ ਇਹੋ ਜਿਹਾ।
ਹਾਂ ਹਾਂ, ਇਹ ਸਾਈਡ ਗੇਅਰ ਦਾ
ਆ ਮੇਤਰੀ ਨੇ ਕੋਈ ਦੁਕਾਨ ਨਹੀਂ ਛੱਡੀ ਬਸ। ਹੈਂ, ਤੁਸੀਂ ਲਾਲਾ ਸਾਹਿਬ ਤੋਂ ਹੁਣ ਇੱਥੇ ਬਣਾਉਂਦੇ ਫਿਰਦੇ ਹਥੌੜੀਆਂ ਇਹਨੂੰ।
ਕੋਈ ਦੁਕਾਨ ਨਹੀਂ ਛੱਡੀ ਅਸੀਂ। ਹਾਂ
ਇਹ ਕਿਹਨੇ ਤੁਹਾਨੂੰ ਦੇਤੀ ਇਹ ਇਹ ਕਿਹੜੇ ਇੰਜੀਨੀਅਰ ਸੀ ਤੁਹਾਡਾ ਜਿਹਨੇ ਦੱਸਿਆ ਵੀ ਇਹੋ ਜਿਹਾ ਟਾਪਾ ਬਣਾਓ? ਅੱਜ ਤੱਕ ਕਿਸੇ ਟਰੈਕਟਰ ਨੂੰ ਮੇਤਰੀ ਆਇਆ ਟਾਪਾ?
ਹਾਂ, ਨਹੀਂ ਆਇਆ ਜੀ, ਇੱਕ ਸਟੈਂਡਰਡ ਨੂੰ ਆਇਆ ਇਹ ਟਾਪਾ।
ਹੈਂ, ਕਿਸੇ ਵੀ ਇਹਨਾਂ ਨੂੰ ਕਿਹੜਾ ਇੰਜੀਨੀਅਰ ਇਹੋ ਜਿਹੀਆਂ ਸਲਾਹਾਂ ਦਿੰਦਾ ਵੀ ਆਹ ਟਾਪੇ 'ਚ ਤੁਸੀਂ ਲੀਵਰ ਐਂ ਕਰ ਦਿਓ, ਵੀ ਆਹ ਫਿਰੀ ਜਾਓ ਸਾਰਾ ਪਟਿਆਲਾ।
ਲੀਵਰ ਐ ਕਰ ਦੋ
ਹੁਣ ਇਹ ਕਹਿੰਦੇ ਪੈਸੇ ਲਾਉਣ ਨੂੰ ਵੀ ਤਿਆਰ ਨੇ, ਚੀਜ਼ ਮਿਲੇ ਤਾਂ ਸਹੀ।
ਮਿਲੇ ਤਾਂ।